ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦਿ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ। ਇਸ ਪ੍ਰਕਾਰ ਜਬ ਬਿਨੈ ਸੁਨਾਈ, ਹਮਰੇ ਹਿਰਦੈ ਦਇਆ ਤਬ ਆਈ। ਇਸ ਕਿਸੀ ਰੀਤ ਕੋ ਕਾਰਜ ਪਰੈ, ਹਮ ਸਹਾਇਤਾ ਤੇਰੀ ਕਰੈ। ਇਸ ਪ੍ਰਕਾਰ ਜਬ ਬਿਨੈ ਸੁਨਾਈ, ਹਮਰੇ ਹਿਰਦੈ ਦਇਆ ਤਬ ਆਈ। ਕਿਸੀ ਰੀਤ ਕੋ ਕਾਰਜ ਪਰੈ, ਹਮ ਸਹਾਇਤਾ ਤੇਰੀ ਕਰੈ।
ਜੁਗੋ ਜੁਗ ਅਟਲ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਇਤਿਹਾਸ ਦੀ ਕਥਾ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸੁਣਿਆ ਜੋ ਮਹਾਰਾਜ ਦੀ ਸ਼ਰਨ ਅੰਦਰ ਸਤਿਗੁਰਾਂ ਦੇ ਪ੍ਰਿਯ ਸਿੱਖ ਭਾਈ ਆਨੰਦ ਸਿੰਘ ਜੀ ਆਏ ਹੋਏ ਨੇ। ਪਹਿਲਾਂ ਮਹਾਰਾਜ ਨੇ ਪਿਛਲੀ ਵਾਰ ਤਾਂ ਆਪਾਂ ਸੁਣੇ, ਸ਼ੰਕੇ ਦੂਰ ਕੀਤੇ। ਅੱਗੇ ਮਹਾਰਾਜ ਨੇ ਸਾਖੀ ਹੋਰ ਸੁਣਾਉਣੀ ਕੀਤੀ ਕਿ ਇੱਕ ਸ਼ਿਕਾਰੀ ਦੋ ਕਬੂਤਰਾਂ ਦੇ ਜਿੱਥੇ ਆਲ੍ਹਣੇ ਪਾਏ ਸੀ, ਆਪਣੇ ਬੱਚਿਆਂ ਨੂੰ ਪਾਲ ਸੀ, ਆਲ੍ਹਣੇ ਥੱਲੇ ਆ ਗਏ। ਤੇ ਕਬੂਤਰਾਂ ਨੇ ਕਿਹਾ, ਬਹੁਤ ਝੱਖੜ ਹਨੇਰੀ ਵਗ ਰਿਹਾ ਸੀ, ਵੀ ਜੋ ਸ਼ਰਨ ਆਵੈ ਤਿਨ ਕੰਠ ਲਾਵੈ। ਭਾਈ ਜਿਹੜਾ ਸ਼ਰਨ ਵਿੱਚ ਆਉਂਦਾ ਹੈ, ਉਹਨੂੰ ਕੰਠ ਦੇ ਨਾਲ ਲਾਉਣਾ ਚਾਹੀਦਾ ਹੈ। ਇਹ ਆਪਣਾ ਆਪਸ ਵਿੱਚ ਦੋਵਾਂ ਨੇ ਸਲਾਹ ਕੀਤੀ ਵੀ ਆਪਣੇ ਨੂੰ ਘਰ ਦਾ ਇਹ ਪ੍ਰਾਹੁਣਾ ਆਪਣੀ ਸ਼ਰਨ ਦੇ ਵਿੱਚ ਆਇਆ, ਕਿਉਂ ਨਾ ਇਹਦੇ ਖਾਣ ਪਾਣ ਦਾ, ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਏ। ਤਾਂ ਕਬੂਤਰ ਨੇ ਸਲਾਹ ਕਰਕੇ ਉਡਾਰੀ ਮਾਰੀ, ਨਾਲ ਦੇ ਪਿੰਡ ਤੋਂ ਕਹਿੰਦੇ ਉਹ ਘਰਾਂ ਦੇ ਵਿੱਚੋਂ ਅਗਨੀ ਚੱਕ ਕੇ ਲਿਆਉਂਦਾ, ਅੱਗ ਦਾ ਟੋਟਾ ਲਿਆ ਕੇ ਉਹਨੂੰ ਅੱਗ ਬਾਲ ਕੇ ਦਿੱਤੀ। ਕੁਝ ਲੱਕੜਾਂ ਆਪਣੇ ਆਲ੍ਹਣੇ ਸੁੱਟੀਆਂ ਤਾਂ ਉਹਨੇ ਅੱਗ ਬਾਲ ਕੇ, ਲੱਕੜਾਂ ਲਾ ਕੇ ਅੱਗ ਦਾ ਭਾਂਬੜ ਬਣਾ ਲਿਆ। ਕਹਿੰਦੇ ਹੁਣ ਇਹ ਭੁੱਖਾ ਵੀ ਹੈ, ਠੰਡ ਦਾ ਬੰਦੋਬਸਤ ਹੋ ਗਿਆ। ਦੋਹਾਂ ਜੀਆਂ ਨੇ ਸਲਾਹ ਕੀਤੀ ਤਾਂ ਕਬੂਤਰੀ ਨੇ ਆਪਾ ਆਪ ਅੱਗ ਵਿੱਚ ਜਿਉਂਦੀ ਸੜ ਗਈ ਤੇ ਉਹਦੇ ਭੋਜਨ ਬਣੀ, ਆਹਾਰ ਬਣੀ। ਤਾਂ ਕਬੂਤਰ ਨੇ ਕਿਹਾ ਵੀ ਅਜੇ ਅੱਧਾ ਭੁੱਖਾ ਹੈ, ਅੱਧਾ ਰੱਜਿਆ ਹੈ, ਇਹਦੀ ਭੁੱਖ ਨੂੰ ਪੂਰਾ ਕਰਨਾ ਚਾਹੀਦਾ। ਉਹਨੇ ਵੀ ਆਪਾ ਵਾਰ ਦਿੱਤਾ, ਆਪਣਾ ਆਪ ਅੱਗ ਸੁੱਟ ਦਿੱਤਾ। ਤੇ ਸ਼ਿਕਾਰੀ ਨੇ ਵੀ ਬੜਾ ਫਿਰ ਬੈਰਾਗ ਕੀਤਾ ਕਿ ਦੋਹਾਂ ਨੇ ਆਪਣਾ ਆਪ ਬਲੀਦਾਨ ਕਰ ਦਿੱਤਾ ਮੇਰੀ ਖਾਤਰ, ਮੇਰੇ ਭੋਜਨ ਦੀ ਖਾਤਰ, ਮੇਰੀ ਠੰਡ ਤੋਂ ਬਚਾਅ ਦੀ ਖਾਤਰ। ਤੇ ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਜੋ ਨਿਰੰਕਾਰ ਪਿਤਾ ਨੇ ਸੰਸਾਰ ਬਣਾਇਆ, ਸਾਰਾ ਹੀ ਪਰਉਪਕਾਰ ਨਾਲ ਭਰਿਆ ਹੋਇਆ ਹੈ। ਪਰਮੇਸ਼ਰ ਕਿਸੇ ਨੂੰ ਵੀ ਭੁੱਖਾ ਨਹੀਂ ਰੱਖਦਾ। ਹਰ ਥਾਂ ਤੇ ਉਹਨੇ ਉਹਦੇ ਰਿਜ਼ਕ ਦਾ, ਰਹਿਣ ਦਾ, ਸਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਕੀਤਾ। ਤਾਂ ਹੀ ਤਾਂ ਪਿਤਾ ਜੀ ਨੇ ਕਿਹਾ ਕਿ ਨੱਖ ਨੱਥ ਖਸਮ ਹੱਥ ਕਿਰਤ ਤੱਕੇ ਜੇ, ਦਾਹਾਂ ਖਾਣੇ ਗਾਹਾਂ ਖਾਣੇ ਨਾਨਕਾ ਸਾਚੇ। ਜਿੱਥੇ ਦਾਣੇ ਲਿਖੇ ਆ, ਉੱਥੇ ਤੈਨੂੰ ਜਾਣਾ ਪੈਣਾ। ਕਿਰਤ ਨੇ ਧੱਕੇ ਦੇ ਕੇ ਤੈਨੂੰ ਲੈ ਜਾਣਾ ਤੇ ਉੱਥੇ ਤੇਰਾ ਆਹਾਰ ਤੈਨੂੰ ਮਿਲ ਜਾਣਾ। ਇਸ ਕਰਕੇ ਮਹਾਰਾਜ ਕਹਿੰਦੇ, ਤੂੰ ਡੋਲ ਨਾ, ਨਿਰੰਕਾਰ ਪਰਮੇਸ਼ਰ ਤੇ ਭਰੋਸਾ ਰੱਖ, ਉਹ ਤੇਰੀ ਸਹਾਇਤਾ ਜ਼ਰੂਰ ਕਰੇਗਾ। ਸੰਸਾਰ ਦੇ ਰਿਸ਼ਤੇ ਨਾਤੇ ਤੈਨੂੰ ਛੱਡ ਜਾਣਗੇ, ਪਰ ਪਰਮੇਸ਼ਰ ਤੈਨੂੰ ਕਦੇ ਵੀ ਤਿਆਗੇਗਾ ਨਹੀਂ, ਕਿਉਂਕਿ ਉਹਨੇ ਤੈਨੂੰ ਪੈਦਾ ਕੀਤਾ, ਤੈਨੂੰ ਸੰਸਾਰ ਵਿੱਚ ਭੇਜਿਆ। ਤਾਂ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪਿਤਾ ਜੀ ਕਹਿੰਦੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਝ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਹਨੇ ਤੈਨੂੰ ਪੈਦਾ ਕੀਤਾ ਹੈ, ਉਹਨੇ ਤੇਰੇ ਆਹਾਰ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਇਸ ਤਰ੍ਹਾਂ ਮਹਾਰਾਜ ਅਗੰਮੀ ਗਿਆਨ ਹੈ ਜੋ ਉਹ ਭਾਈ ਨੰਦ ਸਿੰਘ ਜੀ ਨੂੰ ਦੇ ਰਹੇ ਹੈ। ਤੇ ਮਹਾਰਾਜ ਕਹਿੰਦੇ ਕਬੀਰ ਵਰਗਾ ਸੰਸਾਰ ਤੇ ਕੋਈ ਬੈਰਾਗੀ ਤਿਆਗੀ ਨਹੀਂ ਹੋਇਆ, ਭਗਤਾਂ ਚੋਂ ਸਰਮੌਰ ਹੋਏ ਹੈ। ਉਹਨੇ ਗ੍ਰਸਤ ਦੇ ਵਿੱਚ ਰਹਿ ਕੇ ਭਾਈ ਜੋਗ ਨੂੰ ਕਮਾਇਆ, ਆਪਣਾ ਪਰਿਵਾਰ ਵੀ ਪਾਲਿਆ ਤੇ ਜੋਗ ਵੀ ਕਮਾਇਆ। ਤਾਂ ਪਿਤਾ ਜੀ ਕਹਿਣ ਲੱਗੇ, ਕਬੀਰ ਜੈਸੀ ਉਪਜੀ ਪੇਟ ਤੇ ਜਿਉ ਤੈਸੀ ਨਿਬਹਿ ਓੜ, ਹੀਰਾ ਕਿਸ ਕਾ ਬਾਪਰਾ ਪੁਜਹਿ ਨ ਰਤਨ ਕਰੋੜ। ਇਸ ਤਰ੍ਹਾਂ ਮਹਾਰਾਜ ਨੰਦ ਸਿੰਘ ਨੂੰ ਜੋ ਬਾਣੀ ਦੇ ਵਿੱਚੋਂ ਦ੍ਰਿਸ਼ਟਾਂਤ ਦੇ ਕੇ ਆਪਣੇ ਕੋਲੋਂ ਗੱਲਾਂ ਕਰ ਕਰਕੇ ਸਮਝਾ ਰਹੇ ਹੈ। ਤਾਂ ਆਖਰ ਫਿਰ ਨੰਦ ਸਿੰਘ ਕਹਿੰਦਾ, ਮਹਾਰਾਜ ਮੈਂ ਤੁਹਾਡੀ ਸ਼ਰਨ ਦੇ ਵਿੱਚ ਹਾਂ, ਮੇਰੇ ਜਿਹੜੇ ਨੇਤਰ ਆ ਉਹ ਖੁੱਲ੍ਹ ਗਏ ਨੇ, ਮੈਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਹੈ। ਜੋ ਤੁਸੀਂ ਸਤਿਗੁਰੂ ਪਿਤਾ ਜੀ ਹੁਕਮ ਕਰੋਗੇ ਮੈਂ ਉਹੀ ਕਮਾਵਾਂਗਾ, ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗਾ, ਜਿਵੇਂ ਕਹੋਗੇ ਉਸੇ ਤਰ੍ਹਾਂ ਮੰਨਣਾ ਕਰੂੰਗਾ। ਤਾਂ ਜੋ ਅਗਲੇ ਵਿਚਾਰ ਹੈ, ਅਗਲੇ ਕੀ ਗੱਲਾਂ ਹੁੰਦੀਆਂ ਨੇ, ਕਹਿੰਦਾ ਵੀ ਮਹਾਰਾਜ ਮੇਰੀ ਬੇਨਤੀ ਹੈ, ਮੇਰੇ ਹਿਰਦੇ 'ਚ ਦਇਆ ਆਵੇ, ਮੈਂ ਆਪ ਦੀ ਰੀਤੀ ਨੂੰ ਅਪਣਾਵਾਂ, ਇਸ ਤਰ੍ਹਾਂ ਮਹਾਰਾਜ ਕਿਰਪਾ ਕਰੋ। ਤਾਂ ਮਹਾਰਾਜ ਜੋ ਅਗਲੇ ਬਚਨ ਕਰਦੇ ਨੰਦ ਸਿੰਘ ਨਾਲ, ਆਓ ਸਰਵਣ ਕਰੀਏ ਕਿਵੇਂ ਉਹ ਚਰਨਾਂ ਤੇ ਮੱਥਾ ਟੇਕਦਾ, ਕਿਵੇਂ ਵਰਤਾਂਤ ਅੱਗੇ ਹੁੰਦਾ ਹੈ। ਰਸਨਾ ਨੂੰ ਕਰਕੇ ਪਵਿੱਤਰ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਪ੍ਰਕਾਰ ਜਬ ਬਿਨੈ ਸੁਨਾਈ, ਹਮਰੇ ਹਿਰਦੈ ਦਇਆ ਤਬ ਆਈ। ਕਹਿੰਦੇ ਇਸ ਤਰ੍ਹਾਂ ਫਿਰ ਜਦ ਇਸ ਪ੍ਰਕਾਰ ਜਦੋਂ ਬੇਨਤੀ ਸੁਣਾਈ ਤਾਂ ਸਾਡੇ ਹਿਰਦੇ 'ਚ ਦਇਆ ਆ ਗਈ। ਮਹਾਰਾਜ ਦੇ ਕੋਲੇ, ਚਰਨਾਂ ਕੋਲੇ ਬੇਨਤੀ ਕੀਤੀ ਨਾ, ਮਹਾਰਾਜ ਅਸੀਂ ਗਰੀਬ ਸਿੱਖ ਹਾਂ ਪਰ ਤੁਹਾਡੇ ਹਾਂ, ਤੇ ਜਿਸ ਤਰ੍ਹਾਂ ਵੀ ਹੈ ਤੁਸੀਂ ਆਪਣੀ ਸ਼ਰਨ ਵਿੱਚ ਰੱਖੋ। ਮੈਂ ਜਮਾਂ ਦੀ ਪੀੜ ਨਹੀਂ ਸਹਾਰ ਸਕਦਾ ਮਹਾਰਾਜ, ਜਮਾਂ ਦੀ ਪੀੜ ਤੋਂ ਮੈਨੂੰ ਬਚਾ ਲਓ। ਤੁਸੀਂ ਕਿਰਪਾਲੂ ਹੋ, ਦਿਆਲੂ ਹੋ, ਤੁਸੀਂ ਮਿਹਰ ਦੀ ਨਿਗਾਹ ਕਰੋ। ਜਦੋਂ ਐਸੇ ਕਰੁਣਾ ਭਰੇ ਦਇਆ ਮਤੇ ਮਹਾਰਾਜ ਅੱਗੇ ਖੜ੍ਹ ਕੇ ਬੇਨਤੀ ਭਰੇ ਬਚਨ ਕੀਤੇ ਭਾਈ ਨੰਦ ਸਿੰਘ ਨੇ ਨਾ, ਤਾਂ ਮਹਾਰਾਜ ਦੇ ਹਿਰਦੇ 'ਚ ਦਇਆ ਆ ਗਈ। ਤਾਂ ਪਿਤਾ ਜੀ ਕਹਿੰਦੇ, ਕਿਸ ਰੀਤੀ ਕੋ ਕਾਰਜ ਪਰੈ, ਹਮ ਸਹਾਇਤਾ ਤੇਰੀ ਕਰੈ। ਅਸੀਂ ਤੈਨੂੰ ਕਿਹਾ ਕਿ ਕਿਸੇ ਰੀਤ ਨਾਲ ਵੀ ਤੈਨੂੰ ਜੇ ਕੰਮ ਪਵੇ ਤਾਂ ਅਸੀਂ ਤੇਰੀ ਸਹਾਇਤਾ ਕਰਾਂਗੇ। ਵੀ ਤੂੰ ਕਿਸੇ ਗੱਲੋਂ ਘਬਰਾ ਨਾ, ਚਿੰਤਾ ਨਾ ਕਰ, ਸਾਡੀ ਗੱਲ ਤੇ ਵਿਸ਼ਵਾਸ ਰੱਖ, ਅਕਾਲ ਪੁਰਖ ਨਿਰੰਕਾਰ ਤੇ ਭਰੋਸਾ ਕਰ, ਪਰਮੇਸ਼ਰ ਦੀ ਬੰਦਗੀ ਕਮਾ। ਕਿਸੇ ਪ੍ਰਕਾਰ ਦੀ ਸਹਾਇਤਾ ਦੀ ਲੋੜ ਪਵੇਗੀ ਕਿਤੇ ਵੀ ਤਾਂ ਅਸੀਂ ਹਾਜ਼ਰ ਹਾਂ, ਅਸੀਂ ਤੇਰੀ ਸਹਾਇਤਾ ਕਰਾਂਗੇ। ਕਲਯੁਗ ਪ੍ਰਥਮ ਚੌਕਰੀ ਕੇਰਾ, ਵਰਤਿਓ ਭੀਖਨ ਪਾਪ ਬਡੇਰਾ। ਚਾਰ ਯੁੱਗਾਂ ਦੀ ਚੌਂਕੜੀ ਵਿੱਚ ਕਲਯੁਗ ਦਾ ਪ੍ਰਤੱਖ ਪ੍ਰਭਾਵ ਹੈ। ਇਸ ਪ੍ਰਕਾਰ ਇਸ ਵਿੱਚ ਘੋਰ ਪਾਪ ਦਾ ਵਰਤਾਰਾ ਹੋਇਆ। ਰਖਬੇ ਹੇਤ ਧਰਮ ਕੋ ਜਗ ਮੈਂ, ਨਰਨ ਚਲਾਵਨ ਕੋ ਸੁਭ ਮਗ ਮੈਂ। ਇਸ ਜਗਤ ਦੇ ਵਿੱਚ ਧਰਮ ਨੂੰ ਰੱਖਣ ਵਾਸਤੇ, ਮਨੁੱਖ ਨੂੰ ਸ਼ੁਭ ਪੰਥ ਤੇ ਚੱਲਣ ਵਾਸਤੇ ਗੁਰ ਰੂਪ ਧਾਰਿਓ ਅਵਤਾਰ, ਬਰਖ ਹਜ਼ਾਰਹੋਂ ਤਨ ਤਪ ਧਾਰ। ਤਾਂ ਮਹਾਰਾਜ ਕਹਿਣ ਲੱਗੇ, ਇਸ ਕਰਕੇ ਫਿਰ ਗੁਰੂ ਰੂਪ ਹੋ ਕੇ ਅਵਤਾਰ ਧਾਰਨ ਕੀਤਾ ਅਸੀਂ ਜਗਤ ਨੂੰ ਧਰਮ ਦਾ ਰੱਖਣ, ਜਗਤ ਵਿੱਚ ਧਰਮ ਦੀ ਰੱਖਿਆ ਕਰਨ ਵਾਸਤੇ, ਪੰਥ ਨੂੰ ਚਲਾਉਣ ਵਾਸਤੇ। ਕਹਿੰਦੇ ਅਸੀਂ ਸੰਸਾਰ ਦੇ ਵਿੱਚ ਫਿਰ ਇਹ ਮਨੁੱਖਾ ਦੇਹੀ ਲੈ ਕੇ ਅਵਤਾਰ ਧਾਰਨ ਕਰਕੇ ਆਏ ਹਾਂ। ਹਜ਼ਾਰਾਂ ਸਾਲਾਂ ਤੱਕ ਅਸੀਂ ਤਨ ਧਾਰ ਕੇ ਤਪ ਕੀਤਾ। ਮਹਾਰਾਜ, ਜੋ ਆਪਾਂ ਹੇਮਕੁੰਟ ਦੀ ਵਾਰਤਾ ਸਰਵਣ ਕਰਦੇ ਹਾਂ ਨਾ, ਤਾਂ ਉਸ ਵਰਤਾਂਤ ਬਾਰੇ ਮਹਾਰਾਜ ਇੱਥੇ ਜ਼ਿਕਰ ਟੁਕ ਮਾਤਰ ਹੁੰਦਾ ਹੈ ਕਿ ਅਸੀਂ ਸਰੀਰ ਧਾਰਨ ਕਰਕੇ ਮਹਾਰਾਜ ਉਹ ਪਿਛਲੇ ਜਨਮ ਦੁਸ਼ਟ ਦਮਨ ਦੇ ਸਰੂਪ ਅੰਦਰ ਮਹਾਰਾਜ ਨੇ ਤਪ ਕੀਤਾ, ਪਰਮੇਸ਼ਰ ਦੀ ਪ੍ਰਾਪਤੀ ਕਰਕੇ ਸਤਿਗੁਰੂ ਤੋਂ ਹੁਕਮ ਲੈ ਕਰਕੇ ਫਿਰ ਮਾਤ ਲੋਕ ਤੇ ਆਉਣਾ ਕੀਤਾ। ਸੰਸਾਰ ਦੇ ਭਲੇ ਲਈ ਮਹਾਰਾਜ ਨੇ ਫਿਰ ਇਹ ਮਨੁੱਖਾ ਦੇਹੀ ਲਈ। ਤਾਂ ਮਹਾਰਾਜ ਕਹਿੰਦੇ ਹਜ਼ਾਰਾਂ ਸਾਲ ਤਪ ਕੀਤਾ, ਅਵਤਾਰ ਧਾਰਨ ਕਰਕੇ ਅਸੀਂ ਤਾਂ ਹੀ ਸੰਸਾਰ ਵਿੱਚ ਆਏ। ਸੋ ਮੰਡੂ ਹੈ ਏਹੋ ਤਨ ਪਾਇਓ, ਨ ਆਲਸ ਤੇ ਜਾਏ ਕਮਾਇਓ। ਸੋ ਮੰਡੂ, ਤੂੰ ਇਹ ਸਰੀਰ ਪਾਇਆ ਹੈ, ਆਲਸ ਨਾਲ ਤਪ ਨਹੀਂ ਕਮਾਇਆ ਜਾ ਸਕਦਾ। ਮਹਾਰਾਜ ਕਹਿੰਦੇ ਤੇਰਾ ਪਿਛਲਾ ਨਾਮ ਜਿਹੜਾ ਉਹ ਮੰਡੂ ਹੈ। ਮਹਾਰਾਜ ਦੱਸਣਾ ਕੀਤਾ ਨਾ ਕਿ ਤੂੰ ਹਜ਼ੂਰ ਟਹਿਲ ਕਰਿਆ ਕਰਦਾ ਸੀ, ਗੁਰੂ ਸਾਹਿਬ ਦੀ ਸੇਵਾ ਸੰਭਾਲ ਕਰਦਾ ਸੀ, ਟਹਿਲ ਸੇਵਾ ਕਰਿਆ ਕਰਦਾ ਸੀ, ਪਰ ਤੂੰ ਆਖੇ ਨਹੀਂ ਲੱਗਿਆ, ਤੂੰ ਆਲਸ ਧਾਰੀ। ਅਸੀਂ ਵਚਨ ਕੀਤਾ ਸੀ ਵੀ ਘੋੜਿਆਂ ਨੂੰ ਭੋਜਨ ਛਕਾਤਾ, ਚਾਰਾ ਪੱਠਾ ਪਾਤਾ, ਤੂੰ ਕਹਿ ਪਾਤਾ, ਪਰ ਕਹਿੰਦੇ ਉੱਥੋਂ ਦੇ ਅਹਿਲਕਾਰਾਂ ਵੱਲੋਂ, ਸਿਪਾਹੀਆਂ ਵੱਲੋਂ ਪਤਾ ਲੱਗਿਆ ਵੀ ਤੂੰ ਦਾਣਾ ਪਾਣੀ ਪਾਉਂਦਾ ਹੀ ਨਹੀਂ ਸੀ, ਪੱਠੇ ਪਾਏ ਨਹੀਂ, ਬੈਠਾ ਰਿਹਾ ਆਲਸ ਧਾਰ ਕਰਕੇ, ਜਿਹਦੇ ਕਰਕੇ ਫਿਰ ਤੈਨੂੰ ਇਹ ਦੁਬਾਰੇ ਇਹ ਸਰਾਪ ਮਿਲਿਆ ਤੇ ਇਹ ਜਨਮ ਲੈਣਾ ਪਿਆ ਤੈਨੂੰ। ਤਾਂ ਮਹਾਰਾਜ ਕਹਿੰਦੇ ਤੇਰਾ ਪਹਿਲਾ ਨਾਮ ਮੰਡੂ ਸੀ ਭਾਈ, ਇਸ ਕਰਕੇ ਤੂੰ ਆਲਸ ਵਿੱਚ ਰਿਹਾ, ਤੂੰ ਕਰਮ ਤਾਂ ਕੀਤਾ ਨਹੀਂ, ਆਲਸ ਵਿੱਚ ਰਹਿ ਕੇ ਫਿਰ ਤਪ ਕਿਵੇਂ ਕਰਦਾ, ਸਿਮਰਨ ਕਿਵੇਂ ਕਰਦਾ, ਬਾਣੀ ਕਿਵੇਂ ਪੜ੍ਹਦਾ, ਨਾਮ ਕਿਵੇਂ ਜਪਦਾ? ਤੂੰ ਉਹ ਸ਼ੁਭ ਕਰਮ ਨਹੀਂ ਕਮਾਏ, ਭਗਤੀ ਨਹੀਂ ਕੀਤੀ। ਅਬ ਤੂੰ ਰਹੀਐ ਨਿਕਟ ਹਮਾਰੇ, ਕਰੈ ਨਿਬਾਹਨ ਸਰਬ ਪ੍ਰਕਾਰੇ। ਹੁਣ ਤੂੰ ਸਾਡੇ ਪਾਸ ਰਹਿ ਪਿਆ ਤੇ ਇਸ ਕਰਕੇ ਸਭ ਪ੍ਰਕਾਰ ਤੇਰਾ ਨਿਰਵਾਹ ਕਰਾਂਗੇ।
ਇਸਤਰੀ ਆਨ ਸਦਨ ਮੈਂ ਬਾਸੋ, ਕਿਸੂ ਰੀਤ ਤੇ ਨਹਿ ਮਨ ਤਰਾਸੋ। ਆਪਣੀ ਇਸਤਰੀ ਨੂੰ ਵੀ ਲੈ ਕੇ ਘਰ ਵਿੱਚ ਵਸਾਓ ਤੇ ਇਸ ਪ੍ਰਕਾਰ ਮਨ ਦੇ ਵਿੱਚ ਜੋ ਡਰ ਹੈ ਉਹ ਨਾ ਮੰਨੋ। ਮਨ ਦੇ ਵਿੱਚ ਜਿਹੜੇ ਡਰ ਹੈ, ਭੈ ਹੈ, ਭੁਲੇਖੇ ਹੈ, ਭਰਮ, ਉਹ ਕੱਢ ਦਿਓ ਤੇ ਆਪਣੇ ਪਰਿਵਾਰ ਨੂੰ ਲੈ ਕੇ ਸਾਡੇ ਕੋਲ ਇੱਥੇ ਰਹਿਣਾ ਕਰੋ। ਗੁਰ ਸਹਾਇ ਮਨ ਨਿਸ਼ਚਾ ਜਨ ਕੋ, ਸਿਮਰਹਿ ਕਾਰਜ ਥੁਰੈ ਨਾ ਤਿਨ ਕੋ। ਤਾਂ ਗੁਰੂ ਜੀ ਦੀ ਸਹਾਇਤਾ ਦਾ ਜਿਨ੍ਹਾਂ ਦੇ ਮਨ ਵਿੱਚ ਨਿਸ਼ਚਾ ਹੈ, ਯਾਦ ਕਰਨ ਦੇ ਨਾਲ ਉਹਨਾਂ ਦੇ ਕਾਰਜਾਂ ਵਿੱਚ ਵੀ ਕੋਈ ਥੁੜ ਨਹੀਂ ਰਹਿੰਦੀ। ਹੋਵਾ ਮੈਂ ਸਹਾਇ ਤਹ ਜਾਈ, ਮੇਟਣ ਕਰੋ ਬਿਘਨ ਸਮੁਦਾਈ। ਤਾਂ ਕਹਿੰਦੇ ਉੱਥੇ ਜਾ ਕੇ ਮੈਂ ਤੁਹਾਡੀ ਸਹਾਇਤਾ ਕਰਾਂਗਾ, ਸਾਰੇ ਵਿਘਨਾਂ ਨੂੰ ਖਤਮ ਕਰਾਂਗੇ। ਮਹਾਰਾਜ ਕਹਿੰਦੇ ਗੁਰੂ ਨਾਨਕ ਦਾ ਘਰ ਹਰ ਸ਼ਰਨ ਆਏ ਦੀ ਸੇਵਾ ਕਰਦਾ ਰਿਹਾ, ਸ਼ਰਨ ਆਏ ਨੂੰ ਰੱਖਦਾ ਰਿਹਾ, ਸ਼ਰਨ ਆਏ ਦੀ ਸਹਾਇਤਾ ਕਰਦਾ ਰਿਹਾ। ਤੇ ਭਾਈ ਤੇਰੀ ਵੀ ਸਹਾਇਤਾ ਹੋਊਗੀ, ਜਿੱਥੇ ਯਾਦ ਕਰੇਗਾ ਅਸੀਂ ਆਵਾਂਗੇ, ਤੇਰੇ ਸਾਰੇ ਵਿਘਨਾਂ ਨੂੰ ਹਰਾਂਗੇ, ਤੇਰੇ ਕਾਲ ਕੰਟਕ ਦੂਰ ਕਰਾਂਗੇ। ਇਸ ਕਰਕੇ ਤੂੰ ਸੁਣ ਕਰ ਆਨੰਦ ਸਿੰਘ ਮੁਦ ਸਾਥਾ, ਗੁਰ ਪਗ ਪਕੜ ਪਰ ਧਰੈ ਮਾਥਾ। ਇਹ ਗੱਲਾਂ ਸੁਣ ਕੇ ਆਨੰਦ ਸਿੰਘ ਬੜਾ ਪ੍ਰਸੰਨ ਹੋਇਆ ਅਤੇ ਸਤਿਗੁਰੂ ਪਿਤਾ ਜੀ ਦੇ ਪਾਵਨ ਚਰਨ ਕਮਲਾਂ ਤੇ ਆਪਣਾ ਮੱਥਾ ਧਰ ਦਿੱਤਾ। ਸੁਨ ਬਿਰਤਾਂਤ ਸਗਰੋ ਬਿਸਮਾਨਿਓ, ਸਭਾ ਸਪੂਰਨ ਅਚਰਜ ਮਾਨਿਓ। ਉਸ ਦਾ ਬਿਰਤਾਂਤ ਸੁਣ ਕੇ ਸਾਰੇ ਬਹੁਤ ਹੈਰਾਨ ਹੋਏ। ਸਾਰੀ ਸਭਾ ਨੇ ਇਸ ਗੱਲ ਨੂੰ ਅਚਰਜ ਮੰਨਿਆ, ਬੜੇ ਹੈਰਾਨ ਹੋ ਕੇ ਮੰਨਿਆ ਵੀ ਇਸ ਤਰ੍ਹਾਂ ਵੀ ਹੋ ਸਕਦਾ ਹੈ। ਅਲਖ ਨ ਲਖੇ ਜਾਏ ਗੁਰਦੇਵ, ਤਤ ਛਿਨ ਰੀਝੈ ਲੰਘ ਭੀ ਸੇਵ। ਤਾਂ ਕਹਿੰਦੇ ਗੁਰੂ ਜੀ ਨੇ ਅਲਖ ਨੇ ਨਾ, ਇਹਨਾਂ ਨੂੰ ਕੋਈ ਵੀ ਜਾਣ ਨਹੀਂ ਸਕਦਾ। ਤੁਰੰਤ ਰੀਝ ਕੇ ਮਾੜੇ ਦੀ ਵੀ ਸੇਵਾ ਕਰਦੇ। ਧੰਨ ਬਿਰਦ ਸ੍ਰੀ ਸਤਿਗੁਰ ਕੇਰਾ, ਨਰਕ ਨ ਪਰਨ ਦੇਤ ਨਿਜ ਚੇਰਾ। ਕਹਿਣ ਲੱਗੇ ਸਤਿਗੁਰੂ ਜੀ ਦਾ ਧਰਮ ਹੈ ਆਪਣੇ ਸੇਵਕਾਂ ਨੂੰ ਨਰਕਾਂ ਵਿੱਚ ਨਹੀਂ ਪੈਣ ਦੇਣਾ, ਕਿਉਂਕਿ ਜੋ ਸ਼ਰਨ ਆਉਂਦਾ ਹੈ, ਮਹਾਰਾਜ ਕਹਿੰਦੇ ਨਾਨਕ ਗੁਰ ਕੇ ਚੇਰੇ। ਮਹਾਰਾਜ ਕਹਿੰਦੇ ਅਸੀਂ ਆਪਣੇ ਸੇਵਕਾਂ ਦੇ ਵੀ ਸੇਵਕ ਹਾਂ, ਜੋ ਸਾਡੇ ਭਗਤ ਨੇ ਅਸੀਂ ਉਹਨਾਂ ਦੇ ਵੀ ਸੇਵਕ ਹਾਂ, ਜੋ ਸਿਮਰਨ ਕਰਦੇ, ਸਾਡੀ ਅਰਾਧਨਾ ਕਰਦੇ, ਅਸੀਂ ਉਹਦੀ ਚਾਕਰੀ ਕਰਦੇ ਹਾਂ ਭਾਈ। ਤੇ ਆਪਾਂ ਸਰਵਣ ਕਰਦੇ ਹਾਂ ਇਤਿਹਾਸ ਦੇ ਵਿੱਚੋਂ, ਫਿਰ ਜਿਨ੍ਹਾਂ ਨੇ ਬੰਦਗੀ ਕਮਾਈ, ਭਾਵੇਂ ਉਹ ਨਾਮਦੇਵ ਸੀ, ਭਾਵੇਂ ਰਵਿਦਾਸ ਸੀ, ਭਾਵੇਂ ਧੰਨਾ ਜੱਟ ਸੀ, ਭਾਵੇਂ ਅਨੇਕ ਪ੍ਰਕਾਰ ਮਹਾਤਮਾ ਦਾ, ਸਾਧੂਆਂ ਦਾ ਆਪਾਂ ਨੂੰ ਵਰਣਨ ਵਰਤਾਂਤ ਮਿਲਦਾ ਹੈ। ਤੇ ਮਹਾਰਾਜ ਫਿਰ ਜਾ ਕੇ ਸਦਨੇ ਵਰਗੇ, ਸੈਨ ਵਰਗਿਆਂ ਦੀ ਸੇਵਾ ਕੀਤੀ ਨਾ, ਕਿ ਸੈਨ ਜਾਂਦਾ ਜਾਂਦਾ ਰਾਜੇ ਦੇ ਘਰੇ ਹੁਣ ਇਹ ਨੌਕਰ ਲੱਗਿਆ ਨਾ, ਰਾਤ ਸਤਸੰਗ ਹੋ ਰਹੀ ਸੀ, ਸਤਸੰਗ ਦੇ ਵਿੱਚ ਬੈਠ ਗਿਆ ਵੀ ਪ੍ਰਭੂ ਭਗਤੀ ਕੀਤੀ ਜਾਵੇ। ਪਰ ਬੰਦਗੀ ਵਿੱਚ, ਭਗਤੀ ਵਿੱਚ ਐਸਾ ਲੀਨ ਹੋਇਆ, ਰਾਜੇ ਦੀ ਸੇਵਾ ਕਰਨ ਵੱਲੋਂ ਭੁਲਾ ਹੀ ਦਿੱਤਾ, ਲੀਨ ਹੋ ਗਿਆ। ਤਾਂ ਮਹਾਰਾਜ ਨੇ ਦੇਖਿਆ ਵੀ ਸਦਨਾ ਤਾਂ ਹੁਣ ਇੱਥੇ ਇੱਕ ਮਿਕ ਨਿਰੰਕਾਰ ਦੀ ਸਾਡੀ ਭਗਤੀ ਜੁੜ ਗਿਆ। ਮਹਾਰਾਜ ਫਿਰ ਸਦਨੇ ਦਾ ਰੂਪ ਲੈ ਕੇ ਰਾਜੇ ਦੀ ਮਾਲਿਸ਼ ਕਰਕੇ ਆਏ, ਰਾਜੇ ਦੀ ਸੇਵਾ ਕਰਕੇ ਆਏ। ਜਦੋਂ ਲੇਟ ਹੋਇਆ, ਅੱਖਾਂ ਖੁੱਲ੍ਹੀਆਂ ਤੇ ਦੇਖਿਆ ਵੀ ਮੈਂ ਤਾਂ ਲੇਟ ਹੋ ਗਿਆ, ਰਾਜੇ ਨੇ ਮੈਨੂੰ ਮਾੜਾ ਚੰਗਾ ਬੋਲਣਾ ਹੈ। ਪਹੁੰਚਿਆ ਤਾਂ ਰਾਜਾ ਕਹਿੰਦਾ ਵੀ ਜਿਹੜੀ ਤੂੰ ਅੱਜ ਸੇਵਾ ਕੀਤੀ ਨਾ, ਬੜੀ ਸੋਹਣੀ ਕੀਤੀ, ਸਾਰਾ ਸਰੀਰ ਸ਼ਾਂਤ ਹੋ ਗਿਆ। ਸਦਨਾ ਕਹਿਣ ਲੱਗੇ, ਮੈਂ ਤਾਂ ਆਇਆ ਹੀ ਨਹੀਂ। ਕਹਿੰਦੇ ਨਹੀਂ, ਤੂੰ ਆਇਆ ਸੀ, ਤੂੰ ਹੀ ਸਰੀਰ ਦੀ ਮਾਲਿਸ਼ ਕੀਤੀ। ਤਾਂ ਸਦਨਾ ਜੀ ਸਮਝ ਗਏ ਵੀ ਮੇਰੇ ਥਾਂ ਤੇ ਪਰਮੇਸ਼ਰ ਜੀ ਸੇਵਾ ਕਰ ਗਏ। ਕਹਿੰਦੇ ਰਾਜਾ ਤੇਰੀ ਨੌਕਰੀ ਛੱਡੀ, ਜਿਹੜਾ ਮੇਰੇ ਥਾਂ ਤੇ ਨੌਕਰੀ ਕਰ ਗਿਆ ਮੈਂ ਉਹਦੀ ਨੌਕਰੀ ਕਰੂੰਗਾ। ਤਾਂ ਸਦਨਾ ਜੀ ਵੀ ਫਿਰ ਬਾਣੀ ਸਿਮਰਨ ਕਰਨ ਲੱਗ ਗਏ ਤੇ ਮਹਾਤਮਾ ਜਨ ਬਣ ਗਏ। ਇਸ ਤਰ੍ਹਾਂ ਹੈ ਮਹਾਰਾਜ ਕਹਿੰਦੇ ਭਾਈ ਅਸੀਂ ਅਲੱਖ ਹਾਂ, ਸਾਨੂੰ ਕੋਈ ਜਾਣ ਨਹੀਂ ਸਕਦਾ। ਪਰਮੇਸ਼ਰ ਨੂੰ ਉਸ ਤਰ੍ਹਾਂ ਛਲਿਆ ਨਹੀਂ ਜਾ ਸਕਦਾ, ਠੱਗਿਆ ਨਹੀਂ ਜਾ ਸਕਦਾ, ਮੋਹਿਆ ਨਹੀਂ ਜਾ ਸਕਦਾ, ਉਹਨੂੰ ਰਿਝਾਇਆ ਨਹੀਂ ਜਾ ਸਕਦਾ। ਪਰ ਜਿਹੜੇ ਭਗਤ ਹੁੰਦੇ ਆ ਮਹਾਰਾਜ ਕਹਿੰਦੇ ਉਹ ਰਿਝਾ ਲੈਂਦੇ ਆ, ਉਹ ਆਪਣੇ ਵੱਸ ਕਰ ਲੈਂਦੇ ਆ ਰੱਬ ਨੂੰ ਪ੍ਰੇਮ ਦੀ ਡੋਰੀ ਪਾ ਕੇ। ਭਾਈ ਨਾਮਦੇਵ ਜੀ ਨੂੰ ਵੀ ਕਿਹਾ ਸੀ ਨਾ ਵੀ ਮੂਈ ਗਊ ਨੂੰ ਜਿਉਂਦਾ ਕਰ। ਤਾਂ ਜਦੋਂ ਰਾਜੇ ਵੱਲੋਂ ਫਿਰ ਅਨੇਕ ਤਰ੍ਹਾਂ ਦੇ ਭਗਤ ਨਾਮਦੇਵ ਜੀ ਉੱਤੇ ਤਸ਼ੱਦਦ ਕੀਤੇ ਗਏ, ਤਾਂ ਫਿਰ ਮਹਾਰਾਜ ਨੇ ਕਿਹਾ ਵੀ ਦੱਸ ਨਾਮਦੇਵ, ਧਰਤੀ ਪਲਟਾ ਦੇਈਏ, ਗਊ ਨੂੰ ਜਿਉਂਦਾ ਕਰਨਾ, ਧਰਤੀ ਨੂੰ ਪਲਟਾਉਣਾ ਹੈ, ਪਰਜਾ ਦਾ ਨਾਸ ਕਰਨਾ, ਦੱਸ ਕੀ ਕਹਿਣਾ ਹੈ? ਤਾਂ ਨਾਮਦੇਵ ਕਹਿੰਦੇ ਮਹਾਰਾਜ ਜੋ ਤੁਹਾਨੂੰ ਚੰਗਾ ਲੱਗਦਾ ਉਹ ਕਰੋ, ਪਰ ਮੈਂ ਤੁਹਾਨੂੰ ਨਹੀਂ ਕਹਿਣਾ, ਕਿਉਂਕਿ ਤੁਹਾਡਾ ਜਿਹੜਾ ਵਿਧੀ ਦਾ ਵਿਧਾਨ ਹੈ ਇਸ ਚੱਲਣਾ ਚਾਹੀਦਾ, ਤੇ ਵਿਧੀ ਵਿਧਾਨ ਦੇ ਵਿੱਚ ਮੈਂ ਹਸਤਕਸ਼ੇਪ ਨਹੀਂ ਕਰਨਾ, ਦਖਲ ਨਹੀਂ ਦੇਣਾ ਗਾ ਮੈਂ, ਤੇਰੀ ਮਰਜ਼ਾਦਾ ਜੋ ਹੈ ਉਹ ਚੱਲੀ ਜਾਣ ਦੇ। ਫਿਰ ਮਹਾਰਾਜ ਨੇ ਨਾਮਦੇਵ ਦੇ ਕਹੇ ਤੇ ਮੋਈ ਜਿਉ ਗਊ ਨੂੰ ਜਿਉਂਦਾ ਕੀਤਾ ਨਾ, ਫਿਰ ਰਾਜੇ ਨੇ ਮੰਨਿਆ ਵੀ ਹਾਂ ਭਗਤ ਦੇ ਵਿੱਚ ਕੋਈ ਗੱਲਬਾਤ ਹੈ। ਇਸ ਤਰ੍ਹਾਂ ਹੈ ਮਹਾਰਾਜ। ਜੇ ਹੁਣ ਦੀ ਗੱਲ ਕਰੀਏ ਆਪਣੇ ਮਹਾਂਪੁਰਸ਼ ਸੰਤ ਬਾਬਾ ਆਤਾ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਵਾਲ ਵੀ ਭਾਈ ਸਦਨੇ ਵਾਲੀ ਸੇਮ ਗੱਲ ਹੋਈ। ਸਿਮਰਨ ਕਰਨ ਵਿੱਚ ਜੁੜ ਗਏ, ਬੰਦਗੀ ਨਾਮ ਜਪਦੇ ਨਿਤਨੇਮ ਕਰਦਿਆਂ ਸਮਾਂ ਲੱਗ ਗਿਆ ਤੇ ਪਤਾ ਹੀ ਨਹੀਂ ਲੱਗਿਆ ਵੀ ਡਿਊਟੀ ਜਾਣਾ। ਡਿਊਟੀ ਤੋਂ ਛੁੱਟੀ ਹੋ ਗਈ। ਅਗਲੇ ਦਿਨ ਜਦੋਂ ਡਿਊਟੀ 'ਤੇ ਗਏ ਤੇ ਜਾ ਕੇ ਹਾਜ਼ਰੀ ਰਜਿਸਟਰ ਚੈੱਕ ਕੀਤਾ ਵੀ ਮੇਰੀ ਐਬਸੈਂਟ ਤਾਂ ਨਹੀਂ ਲੱਗੀ, ਤਾਂ ਦੇਖਿਆ ਉੱਥੇ ਪ੍ਰੈਜੈਂਟ ਹਾਜ਼ਰੀ ਲੱਗੀ ਹੋਈ। ਤਾਂ ਪੁੱਛਣ ਲੱਗੇ ਆਪਣੇ ਅਫਸਰ ਨੂੰ ਵੀ ਆਹ ਹਾਜ਼ਰੀ, ਕਹਿੰਦੇ ਤੂੰ ਕੱਲ੍ਹ ਆਇਆ ਤਾਂ ਸੀ, ਸਾਰਾ ਦਿਨ ਇੱਥੇ ਰਿਹਾ, ਤਾਂ ਉਹ ਕਹਿਣ ਲੱਗੇ, ਨਹੀਂ ਜੀ, ਮੈਂ ਤਾਂ ਨਿਤਨੇਮ ਕਰਦਾ ਸੀ, ਸਿਮਰਨ ਕਰਨ ਲੱਗ ਗਿਆ ਤੇ ਮੈਂ ਤਾਂ ਆਇਆ ਹੀ ਨਹੀਂ। ਕਹਿੰਦੇ, ਨਹੀਂ, ਕੱਲ੍ਹ ਤੇਰੀ ਹਾਜ਼ਰੀ ਸੀ ਭਾਈ, ਤੂੰ ਹੈ ਇੱਥੇ। ਉਹ ਵੀ ਸਮਝ ਗਏ ਵੀ ਕਲਗੀਧਰ ਪਿਤਾ ਜੀ ਦੀ ਮੈਂ ਜਿਹਦੀ ਨਾਮ ਜਪ ਰਿਹਾ ਸੀ, ਬਾਣੀ ਪੜ੍ਹ ਰਿਹਾ ਸੀ, ਉਹ ਹੀ ਮੇਰੇ ਥਾਂ ਤੇ ਡਿਊਟੀ ਕਰ ਗਏ। ਤਾਂ ਉਦੋਂ ਉੱਥੋਂ ਵੀ ਫਿਰ ਬਾਬਾ ਅਤਰ ਸਿੰਘ ਜੀ ਨੇ ਆਪਣੀ ਜਿਹੜੀ ਡਿਊਟੀ ਉਹ ਛੱਡ ਦਿੱਤੀ ਫੌਜ ਦੇ ਵਿੱਚੋਂ ਤੇ ਪਰਮੇਸ਼ਰ ਦੀ ਬੰਦਗੀ ਕਮਾਉਣ ਲੱਗ ਗਏ, ਸਿਮਰਨ ਕਰਨ ਲੱਗ ਗਏ। ਤੇ ਅੱਜ ਉਹਨਾਂ ਦਾ ਨਾਮ ਵੱਡੇ ਮਹਾਤਮਾ ਸਾਧੂਆਂ 'ਚ ਆਉਂਦਾ ਹੈ। ਤੇ ਇਸ ਤਰ੍ਹਾਂ ਹੈ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਨੇ ਵੀ ਸਾਡੀ ਬੰਦਗੀ ਕਮਾਈ, ਸਿਮਰਨ ਕੀਤਾ, ਨਿਰੰਕਾਰ ਨੂੰ ਯਾਦ ਕੀਤਾ, ਜੁਗਾਂ ਜੁਗਾਂ ਤੱਕ ਉਹਨਾਂ ਦਾ ਨਾਂ ਸੰਸਾਰ ਵਿੱਚ ਚਮਕਦਾ ਹੈ। ਮਾਇਆ ਦੀ ਸੋਭਾ ਤਾਂ 4 ਦਿਨਾਂ ਦੀ ਹੈ, ਸੰਸਾਰੀ ਲੋਕਾਂ ਦਾ 4 ਦਿਨਾਂ ਦਾ ਮੇਲਾ ਹੈ, ਪਰ ਜਿਨ੍ਹਾਂ ਨੇ ਨਾਮ ਜਪਿਆ, ਬਾਣੀ ਪੜ੍ਹੀ ਭਾਈ, ਉਹਨਾਂ ਨੂੰ ਸਾਰਾ ਸੰਸਾਰ ਜਾਣਦਾ ਹੈ। ਜਿਸ ਪਾਪੀ ਕੋ ਕੋਇ ਨ ਜਾਣੈ, ਨਾਮ ਜਪਤ ਚੌ ਕੁੰਟ ਜਾਣੈ। ਗਨਕਾ ਸੀ ਨਾ, ਪਾਪਣ ਸੀ, ਪਰ ਅੱਜ ਉਹਨੂੰ ਸਤਿਕਾਰਿਆ ਜਾਂਦਾ ਹੈ, ਕਿਉਂਕਿ ਉਹਨੇ ਮਹਾਤਮਾ ਦਾ ਬਚਨ ਮੰਨਿਆ, ਤੋਤੇ ਨੂੰ ਰਾਮ ਰਾਮ ਰਟਾਇਆ। ਫਿਰ ਰਾਮ ਦੇ ਵਿੱਚ ਇਹ ਭੇਦ ਹੋ ਗਈ, ਗਨਕਾ ਵਰਗੀ ਪਾਪਣ ਦਾ ਵੀ ਮਹਾਰਾਜ ਕਹਿੰਦੇ ਭਲਾ ਹੋ ਗਿਆ, ਉਹਨੂੰ ਵੀ ਸਤਿਕਾਰਿਆ ਜਾਂਦਾ। ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਨੇ ਜਗ੍ਹਾ ਦਿੱਤੀ ਗਨਕਾ। ਅਜਾਮਲ ਪਾਪੀ ਜੱਗ ਜਾਣੈ। ਕਹਿੰਦੇ ਅਜਾਮਲ ਵਰਗੇ ਜਿਹੜੇ ਪਾਪੀ ਸੀ ਉਹ ਵੀ ਤਰ ਗਏ, ਉਹਨਾਂ ਨੇ ਵੀ ਬਾਣੀ ਪੜ੍ਹੀ, ਸਿਮਰਨ ਕੀਤਾ, ਨਿਰੰਕਾਰ ਦੀ ਬੰਦਗੀ ਸੇਵਾ ਟਹਿਲ ਕਮਾਈ, ਉਹਨਾਂ ਦਾ ਵੀ ਭਲਾ ਹੋ ਗਿਆ ਭਾਈ। ਤੇ ਆਪਾਂ ਤਾਂ ਹਜੇ ਫੇਰ ਮਹਾਰਾਜ ਨੇ ਤੰਦਰੁਸਤੀ ਦਿੱਤੀ ਹੈ, ਪਾਪਾਂ ਤੋਂ ਰਹਿਤ ਹੈ, ਕੁਝ ਨਾ ਕੁਝ ਭਲਾ ਸੋਝੀ ਬੁੱਧੀ ਹੈ। ਜਿੱਥੇ ਵੈਸ਼ੀਆ ਗਣਕਾ ਵਰਗੇ ਤਰ ਗਏ ਮਾੜੇ ਕਰਮ ਕਰਨ ਵਾਲੇ, ਤੇ ਸਾਡਾ ਕਿਉਂ ਨਹੀਂ ਭਲਾ ਹੋ ਸਕਦਾ? ਇਸ ਕਰਕੇ ਜੋ ਮਹਾਰਾਜ ਨੇ ਮਨੁੱਖਾ ਦੇਹੀ ਇਹ ਸਵਾਦ ਦਿੱਤੇ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਿਰੰਕਾਰ ਦਾ ਨਾਮ ਜਪ। ਸੰਸਾਰ ਦੇ ਕਰਮ ਵੀ ਕਰਨੇ ਆ, ਪਰਿਵਾਰ ਵੀ ਪਾਲਣਾ, ਬੱਚੇ ਵੀ ਪਾਲਣੇ ਆ, ਪਰ ਕਹਿੰਦੇ ਕਿਰਤ ਬਿਰਤ ਕਰ ਧਰਮ ਦੀ। ਜਿਹੜੀ ਕਿਰਤ ਕਰਨੀ ਉਹ ਧਰਮ ਦੀ ਕਰ, ਕਿਸੇ ਨਾਲ ਠੱਗੀ ਧੋਖਾ ਵਿਸ਼ਵਾਸਘਾਤ ਨਾ ਕਰ, ਬੇਈਮਾਨੀ ਨਾ ਕਰ, ਸ਼ੁਭ ਸੁਰਤ ਨਾਲ ਸ਼ੁਭ ਮਨ ਦੇ ਨਾਲ ਕਰਮ ਨੂੰ ਕਰ। ਉਹੀ ਤੇਰੀ ਭਗਤੀ ਹੈ, ਉਹੀ ਤੇਰਾ ਸਿਮਰਨ ਹੈ, ਜੇ ਤੂੰ ਕੰਮ ਧੰਦਾ ਹੀ ਆਪਣਾ ਇਮਾਨਦਾਰੀ ਨਾਲ ਕਰ ਰਿਹਾ ਹੈ। ਇਸ ਕਰਕੇ ਜੋ ਸਤਿਗੁਰੂ ਦੱਸ ਰਹੇ ਨੇ ਇੱਥੇ ਕਿ ਉਹ ਪਰਮਾਤਮਾ ਨੂੰ ਮੋਹਿਆ ਨਹੀਂ ਜਾ ਸਕਦਾ, ਪਰ ਮੋਹ ਲਿਆ ਭਗਤਾਂ ਨੇ। ਕਬੀਰ ਦੇ ਆਖੇ ਲੱਗਿਆ ਨਾ ਫਿਰ ਰੱਬ, ਨਾਮਦੇਵ ਦੇ ਆਖੇ ਲੱਗਿਆ, ਧੰਨੇ ਜੱਟ ਦੇ ਆਖੇ ਲੱਗਿਆ।
ਭਗਵਾਨ, ਜੇ ਪੰਡਤ ਦੀਆਂ ਗੱਲਾਂ ਤੂੰ ਕਰਮ ਕਰਦਾ, ਮੇਰੇ ਵੀ ਕਰਮ ਕਰ। ਆਪਣੇ ਖੇਤ ਵਾਹੀ ਕਰਨ ਵਾਲੀ ਆ, ਪਾਣੀ ਲਾਉਣ ਵਾਲਾ, ਮੇਰਾ ਕਰਮ ਕਰ। ਤੇ ਆਪਾਂ ਜਾਣਦੇ ਧੰਨੇ ਦੇ ਫਿਰ ਆਖੇ ਲੱਗ ਕੇ ਮਹਾਰਾਜ ਨੇ ਖੇਤੀ ਵਾਹੀ ਕੀਤੀ। ਫਿਰ ਤਰਲੋਚਨ ਭਗਤ ਨੂੰ ਧੰਨੇ ਦੇ ਕਹਿਣ ਤੇ ਮਹਾਰਾਜ ਨੇ ਦਰਸ਼ਨ ਵੀ ਦਿੱਤੇ। ਇਸ ਕਰਕੇ ਕਹਿੰਦੇ ਉਹਨੂੰ ਮੋਹਿਆ ਨਹੀਂ ਜਾ ਸਕਦਾ, ਵਸ ਕਰਨਾ ਔਖਾ ਹੈ, ਪਰ ਕਹਿੰਦੇ ਵਸ ਭਗਤ ਕਰ ਲੈਂਦੇ ਆ ਪ੍ਰੇਮ ਦੀ ਡੋਰੀ ਪਾ ਕੇ। ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਪ੍ਰੇਮ ਦੇ ਵਿੱਚ ਪਰਮਾਤਮਾ ਨੂੰ ਕੁਝ ਵੀ ਕਰਾਇਆ ਜਾ ਸਕਦਾ ਹੈ। ਇਸ ਕਰਕੇ ਬਾਣੀ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ। ਕਲਗੀਧਰ ਪਿਤਾ ਜੀ ਸਵਈਆਂ ਦੇ ਵਿੱਚ ਕਹਿੰਦੇ ਵੀ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ, ਪ੍ਰੇਮ ਕੀਤਾ, ਸ਼ਰਧਾ ਕੀਤੀ ਪਰਮਾਤਮਾ ਤੇ, ਰੱਬ ਉਹਨਾਂ ਨੂੰ ਹੀ ਮਿਲਿਆ ਭਾਈ, ਉਹ ਭਾਵੇਂ ਅਨਪੜ੍ਹ ਸੀ, ਭਾਵੇਂ ਪੜ੍ਹੇ ਲਿਖੇ ਸੀ। ਇਸ ਕਰਕੇ ਨਿਰੰਕਾਰ ਪਰਮੇਸ਼ਰ ਦੀ ਬੰਦਗੀ ਕਮਾਈਏ, ਪਰਮੇਸ਼ਰ ਦੇ ਨਾਲ ਪ੍ਰੇਮ ਪਾਈਏ, ਤਾਂ ਹੀ ਸਾਡਾ ਜੀਵਨ ਆ ਜਿਹੜਾ ਉਹ ਸਫਲਾ ਹੈ। ਤਾਂ ਮਹਾਰਾਜ ਦੱਸਣਾ ਕਰ ਰਹੇ ਨੇ ਇੱਥੇ ਕਿ ਭਾਈ ਤੂੰ ਪਰਮੇਸ਼ਰ ਦੇ ਨਾਲ ਬੰਦਗੀ ਕਮਾ, ਉਹਦੇ ਨਾਲ ਪ੍ਰੇਮ ਕਰ, ਇਹ ਤੇਰਾ ਧਰਮ ਹੈ। ਸਾਡਾ ਧਰਮ ਇਹ ਵੀ ਤੈਨੂੰ ਨਰਕਾਂ 'ਚ ਨਹੀਂ ਫਿਰ ਜਾਣ ਦਿੰਦੇ। ਜੇ ਤੂੰ ਸ਼ੁਭ ਕਰਮ ਕਮਾਏਗਾ, ਬਾਣੀ ਪੜ੍ਹੇਗਾ, ਨਿਤਨੇਮ ਕਰੇਗਾ, ਚੰਗੇ ਕਰਮ ਕਰੇਗਾ, ਕਿਰਤ ਬਿਰਤ ਧਰਮ ਦੀ ਕਰੇਗਾ, ਤੇ ਮਹਾਰਾਜ ਕਹਿੰਦੇ ਤੈਨੂੰ ਨਰਕਾਂ 'ਚੋਂ ਅਸੀਂ ਜਾਣ ਨਹੀਂ ਦਿਆਂਗੇ, ਤੇਰਾ ਸੁਰਗ 'ਚ ਵਾਸਾ ਅਸੀਂ ਕਰਾਂਗੇ। ਆਨੰਦ ਸਿੰਘ ਤਬ ਲੇ ਨਿਜ ਨਾਰੀ, ਬਸਿਓ ਆਨ ਗੁਰ ਨਗਰ ਮਝਾਰੀ। ਤਾਂ ਆਨੰਦ ਸਿੰਘ ਫਿਰ ਆਪਣੀ ਇਸਤਰੀ ਨੂੰ ਲੈ ਕੇ ਸਤਿਗੁਰੂ ਜੀ ਨਗਰੀ ਦੇ ਵਿੱਚ ਆ ਕੇ ਉਹਨੇ ਵਾਸਾ ਕੀਤਾ, ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਰਹਿਣ ਲੱਗੇ। ਕਰੀ ਜਾਏ ਜੇਤਕ ਸਿੱਖ ਸੇਵਾ, ਤੇਤਕ ਕਰਤ ਨਿਕਟ ਗੁਰਦੇਵਾ। ਸਿੱਖਾਂ ਦੀ ਜਿੰਨੀ ਵੀ ਉਹ ਸੇਵਾ ਕਮਾਈ ਗਿਆ ਨਾ, ਜਿੰਨੀ ਵੀ ਸੇਵਾ ਕਰੀ ਗਿਆ ਹੌਲੀ ਹੌਲੀ, ਮਹਾਰਾਜ ਜਿੰਨੀ ਵੀ ਸੇਵਾ ਉਹ ਕਰਦਾ, ਸਤਿਗੁਰੂ ਜੀ ਆਨੰਦ ਸਿੰਘ ਨੂੰ ਆਪਣੇ ਪਾਸ ਓਨਾ ਹੀ ਨਜ਼ਦੀਕ ਕਰਦੇ ਗਏ, ਓਨਾ ਹੀ ਨਜ਼ਦੀਕ ਕਰਦੇ, ਜਿੰਨੀ ਉਹ ਸੇਵਾ ਕਰਦਾ, ਜਿੰਨਾ ਪਿਆਰ ਕਰਦਾ, ਜਿੰਨਾ ਪ੍ਰੇਮ ਰੱਖਦਾ, ਸਤਿਗੁਰੂ ਆਨੰਦ ਸਿੰਘ ਨੂੰ ਉਤਨਾ ਹੀ ਫਿਰ ਨੇੜੇ ਕਰਦੇ ਆਏ। ਸਭ ਪ੍ਰਕਾਰ ਸਤਿਗੁਰੂ ਨਿਬਾਹੇ, ਸੇਵਾ ਕਰਤ ਰਹਿਓ ਘਰ ਮਾਹੀ। ਸਭ ਪ੍ਰਕਾਰ ਸਤਿਗੁਰਾਂ ਨੇ ਫਿਰ ਨਿਰਵਾਹ ਕੀਤਾ ਉਹਦਾ, ਖਾਣ ਪਾਣ ਦਾ, ਰਹਿਣ ਸਹਿਣ ਦਾ, ਕਿਸੇ ਵੀ ਵਸਤੂ ਦੀ ਕਮੀ ਨਹੀਂ ਰਹਿਣ ਦਿੱਤੀ। ਸੇਵਾ ਕਰਤ ਰਹਿਓ ਘਰ ਮਾਹੀ। ਤੇ ਕਹਿੰਦੇ ਸੇਵਾ ਕਰਦਾ ਆਪਣੇ ਘਰ ਵਿੱਚ ਹੀ ਰਹਿ ਰਿਹਾ ਸੀ। ਸ੍ਰੀ ਮੁਖ ਕਰ ਸਹੈ ਬਾਕਨ ਸੁਣੇ, ਵਡੈ ਭਾਗ ਪੂਰਨ ਕੇ ਜਿਨੇ। ਗੁਰੂ ਜੀ ਜੋ ਵੀ ਬਚਨ ਮੁਖ ਤੋਂ ਕਰਦੇ ਨੇ ਨਾ, ਸੁਣਦਾ ਸੀ ਉਹ ਆਪਣੇ ਆਪਣੇ ਪੂਰਬਲੇ ਚੰਗੇ ਭਾਗ ਜਾਣ ਕੇ ਕਿ ਮੇਰੇ ਵੱਡੇ ਭਾਗ ਨੇ ਜਿਹੜੀ ਮੈਨੂੰ ਸਤਿਗੁਰਾਂ ਦੀ ਸ਼ਰਨ ਮਿਲੀ ਹੈ। ਵੱਡੇ ਭਾਗ ਨੇ ਮਹਾਰਾਜ ਜੋ ਤੁਹਾਡੇ ਬਚਨ ਸਾਨੂੰ ਸਰਵਣ ਕਰਨ ਵਾਸਤੇ ਮਿਲ ਰਹੇ ਹੈ, ਤੁਹਾਡੇ ਬਚਨ ਮੈਂ ਸੁਣ ਰਿਹਾ ਆਪਣੇ ਕੰਨਾਂ ਦੇ ਨਾਲ, ਕਿਉਂਕਿ ਇਹ ਵੀ ਬਹੁਤ ਵੱਡਾ ਭਾਗ ਹੈ ਨਾ, ਕਿਤਨਾ ਸੰਸਾਰ ਵਸਦਾ ਹੈ ਤੇ ਪਰ ਉਹ ਗੁਰਬਾਣੀ ਆਪਣੇ ਕੰਨਾਂ ਨਾਲ ਸੁਣ ਨਹੀਂ ਸਕਦੇ।
ਚਾਹ ਕਰਕੇ ਵੀ। ਤੇ ਜੇ ਕੋਈ ਗੁਰਬਾਣੀ ਸਰਵਣ ਕਰ ਰਿਹਾ, ਪੜ੍ਹ ਰਿਹਾ, ਤਾਂ ਵੱਡੇ ਭਾਗ ਜਾਣੋ ਵੀ ਸਾਨੂੰ ਕਥਾ ਸੁਣਨ ਦਾ, ਕੀਰਤਨ ਸੁਣਨ ਦਾ, ਬਾਣੀ ਪੜ੍ਹਨ ਦਾ, ਸਰਵਣ ਕਰਨ ਦਾ ਮੌਕਾ ਮਿਲ ਰਿਹਾ। ਵੱਡੇ ਭਾਗ ਨੇ, ਕਿਉਂਕਿ ਪੜ੍ਹਨ ਦਾ ਤੇ ਸੁਣਨ ਦਾ ਇਹ ਬਰਾਬਰ ਹੀ ਲਾਭ ਹੈ, ਘੱਟ ਨਹੀਂ ਹੈ। ਇਸ ਤਰ੍ਹਾਂ ਆਨੰਦ ਸਿੰਘ ਸਤਿਗੁਰਾਂ ਦੇ ਪਾਸ ਆ ਕੇ ਰਹਿਣ ਲੱਗਾ, ਸੇਵਾ ਟਹਿਲ ਕਮਾਉਣ ਲੱਗਾ ਤੇ ਆਪਣੇ ਚੰਗੇ ਭਾਗ ਮੰਨ ਕੇ ਸਤਿਗੁਰਾਂ ਦੇ ਪਾਸ ਰਿਹਾ ਵੀ ਮੇਰੇ ਪੂਰਬਲੇ ਕਰਮ ਨੇ, ਮੇਰੇ ਵੱਡੇ ਭਾਗ ਨੇ ਮਹਾਰਾਜ, ਜੋ ਤੁਹਾਡੇ ਦਰ ਘਰ ਦੀ ਸੇਵਾ ਸਾਨੂੰ ਮਿਲੀ ਹੈ। ਤੋ ਸਤਿਗੁਰੂ ਜੀ ਕਿਰਪਾ ਕਰਨ, ਐਸਾ ਮਤ ਬੁੱਧ ਬਖਸ਼ਿਸ਼ ਕਰਨ, ਐਸਾ ਗਿਆਨ ਦੇਣ, ਤਾਂ ਜੋ ਸਤਿਗੁਰਾਂ ਦੇ ਪਰਥਾਏ ਪਾਵਨ ਚਰਨਾਂ ਨਾਲ ਜੁੜ ਸਕੀਏ, ਬਾਣੀ ਬਾਣੀ ਦੇ ਧਾਰਨੀ ਹੋਈਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ, ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।